ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਮੈਂ ਆਪਣੀਆਂ ਭੈਣਾਂ ਬੇਟੀਆਂ ਦਾ ਜੀ ਆਇਆਂ ਕਹਿੰਦੀ ਹਾਂ ਬੇਟੀਆਂ ਨੂੰ। ਅਤੇ ਲਓ, ਵਿਰਸਾ ਜਿਹੜਾ ਆਪਾਂ ਸੰਭਾਲ ਕੇ ਰੱਖਿਆ, ਤੁਸੀਂ ਅਸੀਂ ਸੰਭਾਲ ਕੇ ਰੱਖੇ ਕਿ ਤੁਸੀਂ ਰੱਖੋਗੇ, ਹੈ ਨਾ। ਕਹਿੰਦੇ ਵਿਰਸਾ ਆਪਣੇ ਆਪ ਵਿੱਚ ਕਿਸੇ ਵੀ ਸਮਾਜ ਦੀ ਉਸ ਜਗ੍ਹਾ ਨੂੰ ਦਰਸਾਉਂਦਾ ਹੈ ਜਿਸ ਦੇ ਕਰਕੇ ਲੋਕਾਂ ਦੀ ਪਹਿਚਾਣ ਹੁੰਦੀ ਹੈ, ਹੈ ਨਾ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨਾਲ ਜੁੜੀਆਂ ਰਹਿੰਦੀਆਂ ਨੇ, ਉਹ ਸਦਾ ਸਰਦਾਰੀ ਕਰਦੀਆਂ ਨੇ। ਵਿਰਸੇ ਨੂੰ ਨਹੀਂ ਭੁਲਾਉਣਾ ਚਾਹੀਦਾ। ਇਹੋ ਜਿਹੀ ਕੌਮ ਹੈ ਪੰਜਾਬੀਆਂ ਦੀ, ਔਰ ਵਿਰਸਾ ਜੋ ਸਾਰੇ ਦਿਲਾਂ ਵਿੱਚ ਹੀ ਨਹੀਂ ਸਗੋਂ ਸਾਡੀਆਂ ਰੂਹਾਂ ਵਿੱਚ ਵਸਿਆ ਹੋਇਆ ਹੈ। ਇਹ ਗੀਤ ਕੀ ਕਹਿੰਦਾ ਹੈ ਵਿਰਸੇ ਬਾਰੇ, ਤੁਸੀਂ ਇਸ ਗੀਤ 'ਚ ਹੀ ਸੁਣੋਗੇ, ਹੈ ਨਾ। ਅਤੇ ਇੱਕ ਭੈਣ ਦੇ ਵਲਵਲੇ ਨੇ, ਹੈ ਨਾ, ਇਸ ਗੀਤ ਦੇ ਵਿੱਚ ਦੱਸੇ ਹੋਏ, ਅਤੇ ਮੈਨੂੰ ਵਿਆਖਿਆ ਕਰਨ ਦੀ ਲੋੜ ਨਹੀਂ, ਅਤੇ ਤੁਸੀਂ ਆਪ ਹੀ ਸੁਣਿਓ ਅਤੇ ਆਪ ਹੀ ਕਮੈਂਟਾਂ 'ਚ ਲਿਖਿਓ, ਹੈ ਨਾ। ਉਹ ਭੈਣ ਕੀ ਉਹ ਕੀ ਕਹਿੰਦੀ ਹੈ, ਉਹ ਬੇਟੀ ਦਾ ਘਰ ਵਾਲਾ ਪਰਦੇਸਾਂ 'ਚ ਗਿਆ ਹੋਇਆ, ਫਿਰ ਜਦੋਂ ਚਿੱਠੀ ਆਉਂਦੀ ਆ ਉਹਦੀ, ਫਿਰ ਉਹ ਕੀ ਸ਼ਗਨ ਮਨਾਉਂਦੀ ਆ, ਕੀ ਕਹਿੰਦੀ ਹੈ। ਅਤੇ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਰਾਹੀਂ। ਅਤੇ ਆਓ ਫਿਰ ਆਪਾਂ ਗਾਈਏ ਇਸ ਗੀਤ ਨੂੰ। ਸਾਡੇ ਨਾਲ ਤੁਸੀਂ ਗੁਣਗੁਣਾਇਆ ਕਰੋ ਗੀਤ। ਤੁਹਾਡੇ ਮੂੰਹੋਂ ਤਾਂ, ਬੱਚਿਆਂ ਦੇ ਮੂੰਹੋਂ ਤਾਂ ਬਹੁਤ ਸੋਹਣਾ ਸਜਦਾ। ਅਸੀਂ ਤਾਂ ਹੁਣ ਤੁਹਾਨੂੰ ਦੱਸ ਹੀ ਰਹੇ ਹਾਂ, ਅਸੀਂ ਬਥੇਰੇ ਗਾਏ ਨੇ ਗੀਤ ਅਤੇ ਹੁਣ ਤਾਂ ਤੁਹਾਨੂੰ ਗਾ ਗਾ ਦੱਸੀ ਜਾਂਦੀ ਹਾਂ, ਅਤੇ ਤੁਹਾਡੇ ਮੂੰਹੋਂ ਜ਼ਿਆਦਾ, ਮੁਟਿਆਰਾਂ ਦੇ ਮੂੰਹੋਂ ਜ਼ਿਆਦਾ ਗੀਤ ਸਜਦੇ ਨੇ, ਹੈ ਨਾ। ਅਤੇ ਇਹ ਜਿਹੜਾ ਮੈਂ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਤੁਸੀਂ ਪਹਿਲਾਂ ਨਹੀਂ ਸੁਣਿਆ ਹੋਊਗਾ, ਅਤੇ ਮੈਂ ਤੁਹਾਨੂੰ ਲੰਮੀ ਹੀਕ ਦੇ ਵਿੱਚ ਇਸ ਗੀਤ ਸੁਣਾਉਂਦੀ ਹਾਂ। ਅਤੇ ਲਓ ਆਜੋ, ਮਾਣੋ ਇਸ ਗੀਤ ਦਾ ਆਨੰਦ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਨੀ ਮੈਂ ਡਾਕੀਏ ਨੂੰ ਖੀਰ ਖਵਾਵਾਂ, ਚਿੱਠੀ ਲੈ ਕੇ ਆਇਆ ਢੋਲ ਦੀ। ਨੀ ਮੈਂ ਖੁਸ਼ੀ ਵਿੱਚ ਫੁੱਲੀ ਨਾ ਸਮਾਵਾਂ, ਚਿੱਠੀ ਲੈ ਕੇ ਆਇਆ ਢੋਲ ਦੀ। ਲੋਕੀ ਕਹਿੰਦੇ ਚਿੱਠੀ ਹੁੰਦੀ ਅੱਧੀ ਮੁਲਾਕਾਤ ਨੀ, ਲੋਕੀ ਕਹਿੰਦੇ ਚਿੱਠੀ ਹੁੰਦੀ ਅੱਧੀ ਮੁਲਾਕਾਤ ਨੀ, ਵਿੱਚ ਹੁੰਦੀ ਮਾਹੀ ਦੀਆਂ ਗੱਲਾਂ ਦੀ ਸੁਗਾਤ ਨੀ। ਨੀ ਮੈਂ ਲੱਖ ਲੱਖ ਸ਼ੁਕਰ ਮਨਾਵਾਂ, ਕੌਲਿਆਂ ਤੇ ਤੇਲ ਡੋਲਦੀ। ਨੀ ਮੈਂ ਲੱਖ ਲੱਖ ਸ਼ਗਨ ਮਨਾਵਾਂ, ਕੌਲਿਆਂ ਤੇ ਤੇਲ ਡੋਲਦੀ। ਨੀ ਮੈਂ ਡਾਕੀਏ ਨੂੰ ਖੀਰ ਖਵਾਵਾਂ, ਚਿੱਠੀ ਲੈ ਕੇ ਆਇਆ ਢੋਲ ਦੀ। ਨੀ ਮੈਂ ਖੁਸ਼ੀ ਵਿੱਚ ਫੁੱਲੀ ਨਾ ਸਮਾਵਾਂ, ਚਿੱਠੀ ਲੈ ਕੇ ਆਇਆ ਢੋਲ ਦੀ। ਚਿੱਠੀ ਵਿੱਚ ਬੋਲਦਾ ਏ ਆਪ ਮੇਰਾ ਢੋਲ ਨੀ, ਇੰਜ ਲੱਗਦਾ ਏ ਜਿਵੇਂ ਚੰਨ ਹੋਵੇ ਕੋਲ ਨੀ। ਨੀ ਮੈਂ ਚਿੱਠੀ ਕੋਲ ਆਪ ਸ਼ਰਮਾਵਾਂ, ਜਿਹੜੀ ਮਾਹੀ ਵਾਂਗ ਬੋਲਦੀ। ਨੀ ਮੈਂ ਚਿੱਠੀ ਕੋਲ ਆਪ ਸ਼ਰਮਾਵਾਂ, ਜਿਹੜੀ ਮਾਹੀ ਵਾਂਗ ਬੋਲਦੀ। ਨੀ ਮੈਂ ਡਾਕੀਏ ਨੂੰ ਖੀਰ ਖਵਾਵਾਂ, ਚਿੱਠੀ ਲੈ ਕੇ ਆਇਆ ਢੋਲ ਦੀ। ਨੀ ਮੈਂ ਖੁਸ਼ੀ ਵਿੱਚ ਫੁੱਲੀ ਨਾ ਸਮਾਵਾਂ, ਚਿੱਠੀ ਲੈ ਕੇ ਆਇਆ ਢੋਲ ਦੀ। ਲਿਖੇ ਹੋਏ ਚਿੱਠੀ ਵਿੱਚ ਮਿੱਠੇ ਮਿੱਠੇ ਬੋਲ ਨੀ, ਆਖਦੀ ਏ ਚਿੱਠੀ ਕੱਲ੍ਹ ਆਉਣਾ ਤੇਰਾ ਢੋਲ ਨੀ। ਨੀ ਮੈਂ ਚੁੰਮ ਕੇ ਕਲੇਜੇ ਨਾਲ ਲਾਵਾਂ, ਸਾਰਾ ਦੁੱਖ ਸੁੱਖ ਫੋਲਦੀ। ਨੀ ਮੈਂ ਚੁੰਮ ਕੇ ਕਲੇਜੇ ਨਾਲ ਲਾਵਾਂ, ਸਾਰਾ ਦੁੱਖ ਸੁੱਖ ਫੋਲਦੀ।
ਨੀ ਮੈਂ ਖੁਸ਼ੀ ਵਿੱਚ ਫੁੱਲੀ ਨਾ ਸਮਾਵਾਂ, ਚਿੱਠੀ ਲੈ ਕੇ ਆਇਆ ਢੋਲ ਦੀ। ਨੀ ਮੈਂ ਖੁਸ਼ੀ ਵਿੱਚ ਫੁੱਲੀ ਨਾ ਸਮਾਵਾਂ, ਚਿੱਠੀ ਲੈ ਕੇ ਆਇਆ ਢੋਲ ਦੀ। ਹਸਨਪੁਰੀ ਅੱਜ ਮੇਰਾ ਨੱਚੇ ਅੰਗ ਅੰਗ ਵੇ, ਅਰਸ਼ਾਂ ਤੇ ਚੜੀ ਮੇਰੀ ਖੁਸ਼ੀ ਦੀ ਪਤੰਗ ਵੇ। ਨੀ ਮੈਂ ਕੁੜੀਆਂ ਨੂੰ ਸੱਦ ਕੇ ਨਚਾਵਾਂ, ਬੋਲੀਆਂ 'ਚ ਰਸ ਘੋਲੇ ਦੀ। ਨੀ ਮੈਂ ਕੁੜੀਆਂ ਨੂੰ ਸੱਦ ਕੇ ਨਚਾਵਾਂ, ਬੋਲੀਆਂ 'ਚ ਰਸ ਘੋਲੇ ਦੀ। ਨੀ ਮੈਂ ਡਾਕੀਏ ਨੂੰ ਖੀਰ ਖਵਾਵਾਂ, ਚਿੱਠੀ ਲੈ ਕੇ ਆਇਆ ਢੋਲ ਦੀ। ਨੀ ਮੈਂ ਖੁਸ਼ੀ ਵਿੱਚ ਫੁੱਲੀ ਨਾ ਸਮਾਵਾਂ, ਚਿੱਠੀ ਲੈ ਕੇ ਆਇਆ ਢੋਲ ਦੀ। ਲਓ ਜੀ, ਗੀਤ ਹੋਇਆ ਪੂਰਾ ਤੇ ਤੁਸੀਂ ਪਹਿਲਾਂ ਇਹ ਗੀਤ ਨਹੀਂ ਸੁਣਿਆ ਹੋਊਗਾ ਤੇ ਹੁਣ ਤੁਸੀਂ ਸਮਝ ਹੀ ਲਿਆ ਹੈਂ, ਮਤਲਬ ਇਹ ਗੀਤ ਦੇ ਬੋਲ ਕੀ ਸੀ। ਤੇ ਤੁਸੀਂ ਹੁਣ ਆਪੇ ਹੀ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ, ਹੈ ਨਾ? ਤੇ ਮਾਣੋ ਇਸ ਗੀਤ ਦਾ ਆਨੰਦ। ਤੇ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਇਹ ਮੈਂ ਤਾਂ ਤੀਜੀ ਚੌਥੀ ਵਾਰੀ ਇਹ ਮੈਨੂੰ ਫੇਰ ਦੁਬਾਰਾ ਮੈਂ ਇਸ ਨੂੰ ਰਿਵਾਈਜ਼ ਕਰਨ ਲੱਗੀ ਹਾਂ, ਮੋਟਾਪਾ ਖਤਮ ਕਰੋ। ਇਹ ਪਤਾ ਕੀ ਲੈਣਾ ਤੁਸੀਂ? ਸਾਡੇ ਕੁੜੀ ਦਾ ਵੀ ਵਜ਼ਨ ਘੱਟ ਗਿਆ ਤੇ ਤੁਸੀਂ ਤੁਲਸੀ ਮੰਜਰੀ ਲੈਣੀ ਹੈ, ਤੁਲਸੀ ਦੇ ਬੀਜ। ਮਤਲਬ ਕਈ ਕਹਿੰਦੇ ਪੰਸਾਰੀ ਦੱਸਦੇ ਹੀ ਨਹੀਂ, ਕਹਿੰਦੇ ਮੰਜਰੀ ਸਾਨੂੰ ਪਤਾ ਨਹੀਂ, ਹੈ ਨਾ? ਤੇ ਅਸੀਂ ਤਾਂ ਮੰਜਰੀ ਕਹਿੰਦੇ ਹਾਂ ਤੇ ਉਹਦੇ ਵਿੱਚ ਨਿੱਕੇ ਨਿੱਕੇ ਬੀਜ ਨਿਕਲਦੇ ਨੇ ਉਹਦੇ, ਹੂੰ ਉਹ ਬੀਜਾਂ ਨੂੰ ਮੰਜਰੀ ਕਹਿੰਦੇ ਆ। ਤੁਲਸੀ ਮੰਜਰੀ ਲਓ ਤੁਸੀਂ ਤੇ ਇਹ ਸੌ ਪਹਿਲਾਂ ਸੌ ਸੌ ਗ੍ਰਾਮ ਸੌ ਗ੍ਰਾਮ ਲਿਆਓ ਤੇ ਨਾਲ ਲਿਆਓ ਕਲੌਂਜੀ, ਹੈ ਨਾ? ਉਹ ਤੋਂ ਅੱਧੀ ਕਲੌਂਜੀ ਲਿਆਓ ਤੇ ਤੁਸੀਂ ਰੋਜ਼ ਇੱਕ ਚਮਚਾ ਤੁਲਸੀ ਮੰਜਰੀ ਦਾ ਤੇ ਅੱਧਾ ਚਮਚਾ ਤੁਸੀਂ ਕਲੌਂਜੀ ਦਾ ਰਾਤ ਨੂੰ ਇੱਕ ਗਲਾਸ ਪਾਣੀ 'ਚ ਭਿਉਂ ਦਿਓ, ਸਾਰੀ ਰਾਤ ਉਹ ਭਿੱਜਾ ਰਹੂ।
ਸਵੇਰੇ ਤੁਸੀਂ ਉਹਨੂੰ ਨਿਰਾਹਾਰ, ਮਤਲਬ ਕੁਛ ਵੀ ਖਾਣ ਪੀਣ ਤੋਂ ਪਹਿਲਾਂ, ਅਤੇ ਤੁਸੀਂ ਉਹ ਉਹਨੂੰ ਪੁਣ ਕੇ ਪੀ ਲਓ। ਉਨਾ ਹੀ ਫੇਰ ਵਜਨ ਭਿਉਂ ਕੇ ਰੱਖ ਦਿਓ, ਇੱਕ ਚਮਚਾ ਤੁਲਸੀ ਮੰਜਰੀ ਦਾ ਅਤੇ ਅੱਧਾ ਚਮਚਾ ਕਲੌਂਜੀ ਦਾ। ਇਹ ਤੁਸੀਂ ਸੱਤ ਦਿਨਾਂ 'ਚ, ਅੱਠ ਦਿਨਾਂ 'ਚ ਤੁਹਾਨੂੰ ਪਤਾ ਲੱਗਣ ਲੱਗ ਜੂ, ਤੁਹਾਡਾ ਵਜਨ ਘਟਣ ਲੱਗ ਜੂ। ਹੈ ਤਾਂ ਇਹ ਤਿੰਨ ਮਹੀਨੇ ਦਾ ਕੋਰਸ, ਅਤੇ ਦੇਖੋ ਤੁਸੀਂ ਜਦੋਂ ਤਿੰਨ ਮਹੀਨੇ ਦਾ ਲਓ ਹੀ ਲਓ, ਜਿੰਨਾ ਤੁਸੀਂ ਵਜਨ ਘਟਾਉਣਾ ਘਟਾ ਕੇ ਫਿਰ ਬੰਦ ਕਰ ਦਿਓ, ਹੈ ਨਾ। ਅਤੇ ਬਾਕੀ ਕੋਈ ਗਰਭਵਤੀ ਔਰਤ ਹੈ ਜਿਹੜੀ, ਉਹ ਨਾ ਲਵੇ, ਕਿਉਂਕਿ ਫਿਰ ਬੱਚਾ ਉਹ ਅੰਦਰੇ ਸੁੱਕ ਜੂ। ਇਹ ਤਾਂ ਮਹਾਰਾਜ ਜੀ ਨੇ ਇੰਨਾ ਦੱਸਿਆ, ਕਹਿੰਦੇ ਤੁਸੀਂ ਇੰਨੇ ਪਤਲੇ ਹੋ ਜਾਓਗੇ, ਕਿਸੇ ਨੂੰ ਤੁਹਾਡੀ ਪਹਿਚਾਣ ਵੀ ਨਹੀਂ ਆਉਣੀ ਜੇ ਤੁਸੀਂ ਤਿੰਨ ਮਹੀਨੇ ਲਈ ਇਹ, ਹੈ ਨਾ। ਅਤੇ ਦੇਖੋ ਹੁਣ ਜੇ ਜ਼ਿਆਦਾ ਹੀ ਵਜਨ ਆ ਥੋੜ੍ਹਾ, ਦਸ ਦਿਨਾਂ 'ਚ, ਵੀਹ ਦਿਨਾਂ 'ਚ ਘਟਣਾ ਸ਼ੁਰੂ ਹੋ ਜਾਊਗਾ, ਪਰ ਵਜਨ ਤਾਂ ਤੁਹਾਡੇ ਵਜਨ ਤਾਂ ਘਟੂ ਨਾ, ਉਹ ਫਿਰ ਜਿਹੜਾ ਪੇਟ ਅੰਦਰ ਨੂੰ ਜਾਈ ਜਾਊਗਾ, ਹੌਲੀ ਹੌਲੀ ਪਤਾ ਲੱਗੂ। ਸਾਡੀ ਬੇਟੀ ਦਾ ਠੀਕ ਹੋਇਆ ਅਤੇ ਹੁਣ ਹਾਲੇ ਉਹ ਪੀ ਰਹੀ ਹੈਗੀ, ਹੈ ਨਾ। ਅਤੇ ਉਹ ਕਹਿੰਦੀ ਮੈਂ ਬਿਲਕੁਲ ਠੀਕ ਹੁੰਦੀ ਜਾ ਰਹੀ ਹਾਂ, ਮੈਂ ਤਾਂ ਇਹੀ ਕਰੂੰਗੀ। ਅਤੇ ਨਾਲੇ ਰੋਟੀ ਪਾਣੀ ਚਾਹੇ ਖਾਈ ਜਾਓ, ਉਂਝ ਕਰਾਈ ਵੀ ਰੋਟੀ ਛੱਡਣੀ ਆ, ਆਹ ਕਰਨਾ, ਵਾਹ ਕਰਨਾ, ਨਾ। ਅਤੇ ਜਿਵੇਂ ਜਿਵੇਂ ਤੁਸੀਂ ਖਾਂਦੇ ਹੋ, ਉਹ ਖੱਟੇ ਮਿੱਠੇ ਦਾ, ਖਟਾਸ ਦਾ ਤੁਸੀਂ ਜ਼ਰੂਰ ਰੱਖਣਾ ਹੈਗਾ ਪਰਹੇਜ਼, ਹੈ ਨਾ। ਅਤੇ ਤਲੀਆਂ ਚੀਜ਼ਾਂ ਦਾ ਥੋੜ੍ਹਾ ਇੰਨਾ ਚਿਰ ਪਰਹੇਜ਼ ਰੱਖਿਓ। ਅਤੇ ਲਓ ਹੁਣ ਮੈਨੂੰ ਦਿਓ ਛੁੱਟੀਆਂ। ਅਤੇ ਲਿਖ ਲਿਆ ਹੋਣਾ ਤੁਸੀਂ, ਅੱਧੀ ਅੱਧਾ ਚਮਚਾ ਕਲੌਂਜੀ ਦਾ ਅਤੇ ਇੱਕ ਚਮਚਾ ਤੁਲਸੀ ਮੰਜਰੀ ਦਾ। ਰਾਤ ਨੂੰ ਭਿਉਂਦੇ ਹੋ, ਸਾਰੀ ਰਾਤ ਭਿੱਜਿਆ ਰਹੇ, ਸਵੇਰੇ ਪੁਣ ਕੇ ਪੀ ਲਓ। ਉਸ ਤਰ੍ਹਾਂ ਹੀ ਫੇਰ ਬੁਣ ਕੇ ਪਾ ਕੇ ਰੱਖ ਦਿਓ ਅਤੇ ਸ਼ਾਮ ਨੂੰ ਫੇਰ ਪੀ ਲਓ ਪੁਣ ਕੇ, ਹੈ ਨਾ। ਅਤੇ ਲਓ ਹੁਣ ਤੁਸੀਂ ਲਿਖ ਹੀ ਲਿਆ ਹੋਣਾ, ਪਹਿਲਾਂ ਹੀ ਮੇਰਾ ਪਾਇਆ ਹੋਇਆ, ਜਿਨ੍ਹਾਂ ਨੇ ਪਹਿਲਾਂ ਨਹੀਂ ਦੇਖਿਆ ਹੁਣ ਦੇਖ ਲਿਆ ਹੋਣਾ। ਅਤੇ ਲਓ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।